ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਦੋਸਤੋ, ਉਨਾਹਠ ਗਿਆਰਾਂ tractor ਵਿਕਾਊ ਆ, ਮਾਡਲ ਆ ਉੱਨੀ ਸੌ ਸਤਾਨਵੇਂ, ਪੰਜਾਬ ਨੰਬਰ ਆ, ਪੱਕੇ ਟਾਇਰ ਆ ਸੱਤਰ ਪਰਸੈਂਟ ਜੇ ਕੇ ਦੇ, ਇੰਜਨ ਗੇਅਰ ਓਕੇ ਆ, ਨਵੀਂ ਬੈਟਰੀ ਆ। ਡਿਮਾਂਡ ਆ ਸਿਰਫ ਦੋ ਲੱਖ ਪੰਜਾਹ ਹਜ਼ਾਰ ਰੁਪਏ, ਮਾਣ ਤਾਣ ਵੀ ਹੋ ਜਾਊਗਾ। ਏਰੀਆ ਆ ਸ੍ਰੀ ਮੁਕਤਸਰ ਸਾਹਿਬ। ਸੰਪਰਕ ਕਰੋ ਪਝੱਤਰ ਜ਼ੀਰੋ ਪਚਾਸੀ ਤਿਰਾਸੀ ਅੱਠ ਪਚਾਸੀ, ਬਾਹਠ ਅੱਠ ਛਿਆਲੀ ਇਕਿਆਸੀ ਪੰਜ ਸਤਾਸੀ।